NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਨੌਜਵਾਨਾਂ ਵਿੱਚ ਡਿਜੀਟਲ ਸਾਖਰਤਾ ਅਤੇ ਸੁਰੱਖਿਆ ਨੂੰ ਵਧਾਉਣ ਲਈ ਇੱਕ ਮਹੱਤਵਪੂਰਨ ਪਹਿਲਕਦਮੀ ਵਿੱਚ 24 ਜੂਨ 2025 ਨੂੰ ਲੁਧਿਆਣਾ ਗਰੁੱਪ ਹੈੱਡਕੁਆਰਟਰ ਦੀਆਂ 510 ਐਨਸੀਸੀ ਗਰਲ ਕੈਡੇਟ ਲਈ ਯੂਨਾਈਟਿਡ ਸਰਵਿਸਿਜ਼ ਇੰਸਟੀਟਿਊਸ਼ਨਜ਼, ਨਵੀਂ ਦਿੱਲੀ ਦੇ ਸੰਪਰਕ ਵਿੱਚ 3 ਪੰਜਾਬ ਗਰਲਜ਼ ਬਟਾਲੀਅਨ ਐਨਸੀਸੀ ਲੁਧਿਆਣਾ ਦੁਆਰਾ ਐਨਸੀਸੀ ਜੀਪੀ ਹੈੱਡਕੁਆਰਟਰ ਲੁਧਿਆਣਾ ਦੀ ਅਗਵਾਈ ਹੇਠ ਸਾਈਬਰ ਫਸਟ ਰਿਸਪੌਂਡਰ ਤੇ ਇੱਕ ਆਨਲਾਈਨ ਵਰਕਸ਼ਾਪ ਆਯੋਜਿਤ ਕੀਤੀ ਗਈ। ਇਹ ਡਿਜੀਟਲ ਸਸ਼ਕਤੀਕਰਨ session brigadier PS Cheema, SM VSM, group commander, NCC group headquarter Ludhiana ਦੀ ਅਗਵਾਈ ਹੇਠ ਅਤੇ ਮੇਜਰ ਜਨਰਲ ਜੇਐਸ ਦੇ ਨਿਰਦੇਸ਼ਾਂ ਅਨੁਸਾਰ ਆਯੋਜਿਤ ਕੀਤਾ ਗਿਆ ਸੀ। ਚੀਮਾ, ਏਡੀਜੀ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਡਾਇਰੈਕਟੋਰੇਟ ਅਤੇ ਡੀਜੀ ਐਨਸੀਸੀ ਲੈਫਟੀਨੈਂਟ ਜਨਰਲ ਗੁਰਬੀਰਪਾਲ ਸਿੰਘ ਪੀਵੀਐਸਐਮ, ਏਵੀਐਸਐਮ, ਵੀਐਸਐਮ ਦੇ ਉੱਚ ਨਿਰਦੇਸ਼ਾਂ ਦੀ ਅਗਵਾਈ ਹੇਠ Cyber First Responder online workshop Khalsa College for Women ਲੁਧਿਆਣਾ ਵਿਖੇ ਚੱਲ ਰਹੇ ਸਾਲਾਨਾ ਸਿਖਲਾਈ ਕੈਂਪ 54 ਦੌਰਾਨ ਆਯੋਜਿਤ ਕੀਤੀ ਗਈ, ਜਿਸ ਵਿੱਚ ਕੈਂਪ ਕਮਾਂਡੈਂਟ ਕਰਨਲ ਆਰਐਸ ਚੌਹਾਨ ਨੇ ਇਹ ਯਕੀਨੀ ਬਣਾਇਆ ਕਿ 500 ਤੋਂ ਵੱਧ ਐਨਸੀਸੀ ਗਰਲ ਕੈਡੇਟ ਅਤੇ staff Cyber First Responder online workshop ਵਿੱਚੋਂ ਗੁਜ਼ਰਨਗੇ। 3 ਪੰਜਾਬ ਗਰਲਜ਼ ਬਟਾਲੀਅਨ ਐਨਸੀਸੀ, 3 ਪੰਜਾਬ ਬਟਾਲੀਅਨ ਐਨਸੀਸੀ, 19 ਪੰਜਾਬ ਬਟਾਲੀਅਨ ਐਨਸੀਸੀ ਅਤੇ 4 ਪੰਜਾਬ ਏਅਰ ਸਕੁਆਡਰਨ ਐਨਸੀਸੀ ਦੇ ਕੈਡੇਟਾਂ ਨੇ ਇਸ ਵਰਕਸ਼ਾਪ ਵਿੱਚ ਉਤਸ਼ਾਹ ਨਾਲ ਹਿੱਸਾ ਲਿਆ, ਜਿਸ ਦਾ ਉਦੇਸ਼ ਉਹਨਾਂ ਨੂੰ ਸਾਈਬਰ ਸੁਰੱਖਿਆ ਦੇ ਬੁਨਿਆਦੀ ਸਿਧਾਂਤਾਂ ਦੇ ਜ਼ਰੂਰੀ ਗਿਆਨ ਨਾਲ ਲੈਸ ਕਰਨਾ ਸੀ। ਸੈਸ਼ਨ ਨੇ ਕੈਡੇਟਾਂ ਅਤੇ ਐਨਸੀਸੀ ਇੰਸਟ੍ਰਕਟਰ ਸਟਾਫ ਨੂੰ ਸੁਰੱਖਿਅਤ ਡਿਜੀਟਲ ਅਭਿਆਸਾਂ, ਸਾਈਬਰ ਸਫਾਈ ਦੀ ਧਾਰਨਾ ਅਤੇ ਸਾਈਬਰ ਖਤਰਿਆਂ ਦੀ ਪਛਾਣ ਕਰਨ ਅਤੇ ਘਟਾਉਣ ਵਿੱਚ ਪਹਿਲੇ ਜਵਾਬ ਦੇਣ ਵਾਲਿਆਂ ਦੀ ਭੂਮਿਕਾ ਬਾਰੇ ਸਿੱਖਿਆ ਦਿੱਤੀ। ਸੈਸ਼ਨ ਨੂੰ ਸ਼੍ਰੀ ਤੁਸ਼ਾਰ ਸ਼ਰਮਾ, ਇੱਕ ਸਾਈਬਰ ਸੁਰੱਖਿਆ ਮਾਹਰ ਅਤੇ ਇੱਕ ਵਕੀਲ ਦੁਆਰਾ ਕਵਰ ਕੀਤਾ ਗਿਆ। ਇਸ ਪਹਿਲਕਦਮੀ ਵਿੱਚ ਸਾਈਬਰ ਜਾਗਰੂਕਤਾ, ਸਾਈਬਰ ਅਪਰਾਧ ਤੋਂ ਬਚਾਉਣ ਲਈ ਸਾਈਬਰ ਸੁਰੱਖਿਆ ਕੁੰਜੀਆਂ, ਸਾਈਬਰ ਅਪਰਾਧ ਨਾਲ ਕਿਵੇਂ ਨਜਿੱਠਣਾ ਹੈ ਅਤੇ ਵੱਖ-ਵੱਖ ਕੇਸ ਅਧਿਐਨ ਸ਼ਾਮਲ ਹਨ। ਸੈਸ਼ਨ ਦਾ ਅੰਤ ਪ੍ਰਸ਼ਨ ਉੱਤਰ ਸੈਸ਼ਨਾਂ ਨਾਲ ਹੋਇਆ। ਸ਼੍ਰੀ ਤੁਸ਼ਾਰ ਨੇ ਕੈਡੇਟਾਂ ਦੁਆਰਾ ਸਵੈ ਜ਼ਿੰਮੇਵਾਰੀ ਤੇ ਜ਼ੋਰ ਦਿੱਤਾ। ਐਨਸੀਸੀ ਕੈਡੇਟਾਂ ਨੂੰ ਵਲੰਟੀਅਰ ਵਜੋਂ ਸਾਈਬਰ ਪੀਸ ਵਿੱਚ ਸ਼ਾਮਲ ਹੋਣ ਲਈ ਵੀ ਉਤਸ਼ਾਹਤ ਕੀਤਾ। ਸਾਈਬਰ ਫਸਟ ਰਿਸਪੌਂਡਰ ਪ੍ਰੋਗਰਾਮ ਨੇ ਅੱਜ ਦੇ ਡਿਜੀਟਲ ਯੁੱਗ ਵਿੱਚ ਜਾਗਰੂਕਤਾ ਦੀ ਮਹੱਤਤਾ ਤੇ ਜ਼ੋਰ ਦਿੱਤਾ, ਨੌਜਵਾਨ ਕੈਡੇਟਾਂ ਨੂੰ ਆਨਲਾਈਨ ਪਲੇਟਫਾਰਮਾਂ ਤੇ ਨੈਵੀਗੇਟ ਕਰਦੇ ਸਮੇਂ ਜ਼ਿੰਮੇਵਾਰੀ ਅਤੇ ਚੌਕਸੀ ਨਾਲ ਕੰਮ ਕਰਨ ਲਈ ਤਿਆਰ ਕੀਤਾ। Brigadier Vivek Verma, Vested Services Institute cyber ਜਾਗਰੂਕਤਾ ਇੰਸਟੀਚਿਊਟ ਦੇ ਮੁਖੀ ਅਤੇ ਯੂਐਸਆਈ ਵਿਖੇ ਇੱਕ seminar research fellow Lieutenant Commander Seema Gupta, Cyber Peace Head and Outreach ਪ੍ਰਸ਼ਾਸਕੀ media instructor Tushar Sharma ਦੀ ਅਗਵਾਈ ਵਿੱਚ ਇੰਟਰੈਕਟਿਵ ਅਤੇ ਜਾਣਕਾਰੀ ਭਰਪੂਰ ਸੈਸ਼ਨ ਐਨਸੀਸੀ ਕੈਡੇਟਾਂ ਨੂੰ ਸੂਚਿਤ ਡਿਜੀਟਲ ਨਾਗਰਿਕ ਅਤੇ ਭਵਿੱਖ ਦੇ ਸੰਭਾਵੀ ਸਾਈਬਰ ਸੈਂਟੀਨਲ ਬਣਨ ਲਈ ਤਿਆਰ ਕਰਨ ਵਿੱਚ ਇੱਕ ਮਹੱਤਵਪੂਰਨ ਕਦਮ ਵਜੋਂ ਕੰਮ ਕੀਤਾ।
ਬ੍ਰਿਗੇਡੀਅਰ ਵਿਵੇਕ ਵਰਮਾ ਸੇਵਾ ਮੁਕਤ ਨੇ ਐਨਸੀਸੀ ਗਰਲ ਕੈਡੇਟਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਟਰੋਜਨ ਹਾਰਸ ਦੀ ਇਤਿਹਾਸਕ ਘਟਨਾ, ਮਹਾਭਾਰਤ ਵਿੱਚ ਦਰੋਣਾਚਾਰੀਆ ਅਤੇ ਯੁਧਿਸ਼ਠਰ ਵਿਚਕਾਰ ਅਸ਼ਵਥਾਮਾ ਘਟਨਾ ਅਤੇ ਰਮਾਇਣ ਵਿੱਚ ਸੀਤਾ ਹਰਨ ਘਟਨਾ ਦਾ ਵਰਣਨ ਕਰਕੇ ਸਾਈਬਰ ਸੁਰੱਖਿਆ ਬਾਰੇ ਸਮਝਾਇਆ। ਸਾਈਬਰ ਅਪਰਾਧ, ਸਾਈਬਰ ਧੋਖਾਧੜੀ ਦੇ ਬਿੰਦੂ ਨੂੰ ਘਰ ਲਿਆਉਣ ਲਈ ਇਹ ਪਹਿਲਕਦਮੀ ਐਨਸੀਸੀ ਦੁਆਰਾ ਸਾਈਬਰ ਸੁਰੱਖਿਆ ਵਿੱਚ ਰਾਸ਼ਟਰੀ ਤਰਜੀਹਾਂ ਨਾਲ ਯੁਵਾ ਸਿਖਲਾਈ ਨੂੰ ਇੱਕਸਾਰ ਕਰਨ ਵਿੱਚ ਇੱਕ ਹੋਰ ਕਦਮ ਦਰਸਾਉਂਦੀ ਹੈ। ਇਹ ਯਕੀਨੀ ਬਣਾਉਂਦੀ ਹੈ ਕਿ ਕੈਡੇਟ ਨਾ ਸਿਰਫ ਸਰੀਰਕ ਅਤੇ ਮਾਨਸਿਕ ਤੌਰ ਤੇ ਤਿਆਰ ਹਨ, ਬਲਕਿ ਡਿਜੀਟਲ ਤੌਰ ਤੇ ਜਾਗਰੂਕ ਅਤੇ ਜ਼ਿੰਮੇਵਾਰ ਵੀ ਹਨ। ਕੁੱਲ ਮਿਲਾ ਕੇ ਇਹ ਐਨਸੀਸੀ ਗਰਲ ਕੈਡੇਟਾਂ ਨੂੰ ਪ੍ਰਚਲਿਤ ਸਾਈਬਰ ਅਪਰਾਧ ਵਿਰੁੱਧ ਸਸ਼ਕਤ ਬਣਾਉਣ ਅਤੇ ਉਹਨਾਂ ਨੂੰ ਸਾਈਬਰ ਫਸਟ ਰਿਸਪਾਂਡਰ ਦੇ ਵਲੰਟੀਅਰ ਬਣਾਉਣ ਲਈ ਇੱਕ ਵਧੀਆ ਪਹਿਲ ਸੀ।